ਇਹਨੂੰ ਕੀ ਆਪਾਂ ਕਹਿੰਦੇ ਗੋਟ ਪੌਕਸ ਦੇ ਨਾਂ ਦੀ ਵੈਕਸੀਨ ਆਉਂਦੀ ਔਰ ਗੋਟ ਪੌਕਸ ਦੀ ਬਿਮਾਰੀ ਦਾ ਨਾਂ। ਇਹਨੂੰ ਆਪਾਂ ਬੱਕਰੀ ਚੇਚਕ ਰੋਗ ਬੋਲ ਦਿੰਦੇ ਆ। ਬੱਕਰੀ ਚੇਚਕ ਰੋਗ ਕਿਹਨੂੰ ਕਹਿੰਦੇ ਆ ਕਿ ਆਪਣੇ ਪੰਜਾਬੀ 'ਚ ਕਹਿੰਦੇ ਵੀ ਆਪਣੇ ਮਾਤਾ ਨਿਕਲੇ ਹੀ ਹੈ ਨਾ, ਆਪਣੇ ਸਾਰੇ ਸਰੀਰ 'ਤੇ, ਆਪਣੇ ਇਨਸਾਨਾਂ 'ਚ ਵੀ ਬਿਮਾਰੀ ਪਾਈ ਜਾਂਦੀ ਹੈ, ਤਾਂ ਫਿਰ ਚਿਕਨ ਫੌਕਸ ਵੀ ਆਪਾਂ ਨੂੰ ਕਹਿ ਦਿੰਦੇ ਆ, ਫਿੰਸੀਆਂ ਹੋ ਜਾਂਦੀਆਂ। ਤਾਂ ਲਾਈਕ ਉਸ ਤਰੀਕੇ ਨਾਲ ਕੀ ਜਾਨਵਰ ਦੇ ਵੀ ਇਹ ਬਿਮਾਰੀ ਪਾਈ ਜਾਂਦੀ ਹੈ। ਤੁਹਾਡੀ ਬੱਕਰੀ ਦੇ ਸਾਰੇ ਸਰੀਰ 'ਤੇ, ਉਹਦੇ ਥਣਾਂ ਦੇ ਉੱਪਰ, ਉਹਦੇ ਕੰਨਾਂ ਦੇ ਨੀਚੇ, ਉਹਦੇ ਪੂਰੀ ਬਾਡੀ ਦੇ ਉੱਪਰ, ਉਹਦੇ ਲੇਵੇ 'ਤੇ, ਹਰ ਜਗ੍ਹਾ 'ਤੇ ਉਹਦੇ ਕੀ ਫਿੰਸੀਆਂ ਹੋ ਜਾਂਦੀਆਂ। ਤੇ ਉਹ ਫਿੰਸੀਆਂ ਵਿੱਚ ਕੀ ਆ, ਪਾਣੀ ਭਰ ਜਾਂਦਾ। ਜਦੋਂ ਫੁੱਟਦੀਆਂ ਨੇ ਤਾਂ ਉੱਥੇ ਕੀ ਆ, ਉਹਨਾਂ 'ਚੋਂ ਖੂਨ ਆਉਣ ਲੱਗ ਜਾਂਦਾ ਤੇ ਬੱਕਰੀ ਨੂੰ ਤੁਹਾਨੂੰ ਧਾਰਾਂ ਦੁੱਧ ਕੱਢਣ ਦੇ ਵਿੱਚ, ਇਸ ਤਰੀਕੇ ਨਾਲ ਬੱਚਿਆਂ ਨੂੰ ਦੁੱਧ ਚੁੰਘਾਉਣ ਦੇ ਵਿੱਚ ਸਮੱਸਿਆ ਕਾਫੀ ਆਉਂਦੀ ਹੈ। ਠੀਕ ਹੈ, ਤਾਂ ਇਹਦਾ ਕੀ ਹੈ, ਪੂਛ ਦੇ ਥੱਲੇ ਸਾਰੇ ਕਿਤੇ ਪੂਰੇ ਫਿੰਸੀਆਂ ਨਾਲ ਉਹਦਾ ਸਰੀਰ ਭਰ ਜਾਂਦਾ ਪੂਰਾ ਬੱਕਰੀ ਦਾ, ਬੁਖਾਰ ਵੀ ਬੱਕਰੀ ਨੂੰ ਹੋ ਜਾਂਦਾ। ਔਰ ਜਿਹੜੀ ਬੱਕਰੀ ਤੁਹਾਡੀ ਪ੍ਰੈਗਨੈਂਟ ਹੋਊਗੀ, ਉਹਦਾ ਇਹਦੇ ਨਾਲ ਕੀ ਅਬੋਰਸ਼ਨ ਹੋ ਜਾਊਗਾ, ਉਹ ਬੱਕਰੀ ਬੱਚੇ ਸਿੱਟ ਜਾਂਦੀ ਹੈ। ਬੱਚੇ ਸਿੱਟਣ ਦਾ ਕਾਰਨ ਹੋਰ ਵੀ ਹੋ ਸਕਦਾ, ਬਟ ਤੁਸੀਂ ਇਹ ਸਿੰਪਟਮ ਜ਼ਰੂਰੀ ਹੈ ਕਿ ਪੂਰੇ ਸਰੀਰ 'ਤੇ ਫਿੰਸੀਆਂ ਹੋਣੀਆਂ ਔਰ ਅਬੋਰਸ਼ਨ ਹੋਣਾ ਲਾਜ਼ਮੀ ਹੈ ਬੱਕਰੀ ਦਾ, ਉਹ ਹੋਊਗਾ, ਇਹੀ ਇਹਦੀ ਨਿਸ਼ਾਨੀ ਹੈ। ਵੈਸੇ ਇਹ ਜਿਹੜੀ ਬਿਮਾਰੀ ਹੈ, ਇਹ ਬੱਕਰੀ ਦੇ ਵਿੱਚ ਬਹੁਤ ਘੱਟ ਪਾਈ ਜਾਂਦੀ ਹੈ, ਬਹੁਤ ਰੇਅਰ ਚਾਂਸ ਹੈ ਇਹਦੇ, ਹੋ ਸਕਦਾ ਕੋਈ ਇੱਕ ਅੱਧਾ ਕੇਸ ਕੋਈ ਤੁਹਾਡੇ ਫਾਰਮ 'ਤੇ ਆ ਜੇ, ਨਹੀਂ ਕੋਈ ਬਾਹਲਾ ਨਹੀਂ ਆਉਂਦਾ। ਬਟ ਤੁਸੀਂ ਵੈਕਸੀਨ ਲਾਉਣੀ ਹੈ। ਠੀਕ ਹੈ ਜੀ। ਵੈਕਸੀਨ ਕਿਹੜੀ ਹੈ ਇਹਦੀ? ਲਾਈਕ ਜਿਵੇਂ ਤੁਹਾਨੂੰ ਦੱਸਿਆ PPR ਦੀ ਵੈਕਸੀਨ ਸੀਗੀ, ਇਸ ਤਰੀਕੇ ਨਾਲ ਹੀ ਆਊਗੀ। ਆਹ ਤੁਹਾਨੂੰ ਵੈਕਸੀਨ ਮੈਂ ਗੋਟ ਪੌਕਸ ਦੀ ਦਿਖਾਈ ਸੀਗੀ, PPR ਦੀ ਮੇਰੇ ਕੋਲ ਫੋਟੋ ਹੈ ਨਹੀਂ ਸੀਗੀ। ਇਹ ਗੋਟ ਪੌਕਸ ਦੀ ਵੈਕਸੀਨ ਹੈ, ਰਕਸ਼ਾ SP ਦੇ ਨਾਂ ਤੇ ਆਉਂਦੀ ਹੈ। SP ਲਿਖਿਆ ਹੁੰਦਾ ਮਗਰ ਰਕਸ਼ਾ ਪਾ ਕੇ SP, SP goat pox ਦੇ ਨਾਮ ਤੇ ਵੀ ਜਾਣੀ ਜਾਂਦੀ ਹੈ ਇਹ, ਗੋਟ ਪੌਕਸ ਦੀ ਵੈਕਸੀਨ ਇਹਨੂੰ ਕਹਿੰਦੇ ਆ। ਵੈਕਸੀਨ ਕੋਈ ਵੀ ਸਰਕਾਰੀ ਕੁਛ ਨਾ ਕੁਛ ਜਿਹੜੇ ਹੁੰਦੇ ਆ, ET ਹੋ ਗਈ, ਜਿਵੇਂ PPR ਹੋ ਗਈ, ਇਹ ਆਉਂਦੀਆਂ ਨੇ, ਸਾਰੀਆਂ ਵੈਕਸੀਨ ਨਹੀਂ ਆਉਂਦੀਆਂ। ਬਟ ਤੁਸੀਂ ਸਰਕਾਰੀ ਵੈਕਸੀਨ, ਤੁਸੀਂ ਕੀ ਹੈ, ਵੈਕਸੀਨ ਕਰਨ ਦਾ ਟਾਈਮ ਹੈ ਤੁਹਾਡਾ ਅੱਜ ਹੈ, ਸਰਕਾਰੀ ਤੁਹਾਨੂੰ 20-25 ਕਹਿੰਦੇ ਮਹੀਨੇ ਬਾਅਦ ਆਊਗੀ, ਤੁਸੀਂ ਵੇਟ ਨਹੀਂ ਕਰ ਸਕਦੇ। ਕੋਸ਼ਿਸ਼ ਕਰੋ ਕਿ ਵੈਕਸੀਨ ਤੁਸੀਂ ਮੁੱਲ ਦੀ ਲੈ ਕੇ ਆਪ ਹੀ ਆਪਦੀ ਆਪ ਲਾਓ, ਠੀਕ ਹੈ, ਕਿਉਂਕਿ ਸਰਕਾਰ ਦਾ ਕੋਈ ਫਿਕਸ ਟਾਈਮ ਨਹੀਂ ਉਹਨਾਂ ਕਦੋਂ ਤੁਹਾਨੂੰ ਵੈਕਸੀਨ ਭੇਜਣੀ ਹੈ। ਤੁਹਾਡੇ ਫਾਰਮ ਦਾ ਸ਼ਡਿਊਲ ਅਲੱਗ ਤਰੀਕੇ ਨਾਲ ਚੱਲਦਾ ਔਰ ਉਹਨਾਂ ਦਾ ਫਾਰਮ ਮੌਸਮ ਦੇ ਹਿਸਾਬ ਨਾਲ ਚੱਲਦਾ। ਪਰ ਆਪਾਂ ਕਦੇ ਵੀ ਵੈਕਸੀਨ ਕਰਨ ਦੀ ਕੋਈ ਅਸੀਂ ਸਾਡੇ ਹਿਸਾਬ ਨਾਲ ਕੋਈ ਵੀ ਟਾਈਮ ਨਹੀਂ ਹੁੰਦਾ ਨਿਸ਼ਚਿਤ। ਜਦੋਂ ਤੁਹਾਡੀ ਬੱਕਰੀ ਦਾ ਟਾਈਮ ਹੋ ਗਿਆ ਵੈਕਸੀਨ ਕਰਨ ਦਾ, ਤੁਸੀਂ ਉਹਨੂੰ ਉਸੇ ਹੀ ਟਾਈਮ, ਉਸੇ ਹੀ ਮੌਸਮ ਦੇ ਵਿੱਚ ਵੈਕਸੀਨ ਲਾਓ, ਉਹਦਾ ਕੋਈ ਨੁਕਸਾਨ ਨਹੀਂ। ਹਾਂਜੀ ਹਾਂ, ਹੁਣ ਜਿਵੇਂ ਤੁਹਾਨੂੰ ਪਤਾ ਹੈ ਕਿ ਵੈਕਸੀਨ, ਜੇ ਤੁਹਾਨੂੰ ਮੈਂ ਕਹਿ ਦਾਂ ਮੈਂ ET ਦੀ ਵੈਕਸੀਨ ਵੀ ਸਰਦੀ 'ਚ ਲਾਉਣੀ ਜ਼ਰੂਰੀ ਹੈ, ਹਾਂਜੀ, ਠੀਕ ਹੈ। ਤਾਂ ਸਰਦੀਆਂ ਦੇ ਬਹੁਤ ਟਾਈਮ ਪਿਆ, ਤੁਸੀਂ ਵੇਟ ਥੋੜ੍ਹੀ ਕਰੋ, ਜਨਵਰੀ ਥੋੜ੍ਹਾ ਗੱਡੀ ਚੜ੍ਹ ਜੂਗਾ। ਤਾਂ ਵੈਕਸੀਨ ਕਰਨ ਦੀ ਕੋਈ ਵੀ ਉਮਰ ਨਹੀਂ, ਉਹ ਸੌਰੀ, ਟਾਈਮ ਨਹੀਂ ਹੁੰਦਾ। ਜਦੋਂ ਤੁਹਾਡੇ ਫਾਰਮ ਦਾ ਸ਼ਡਿਊਲ ਚਾਲੂ, ਤੁਸੀਂ ਫਾਰਮ ਦੇ ਬੱਕਰੀਆਂ ਲਿਆਏ, ਉਸੇ ਹੀ ਦਿਨ ਤੋਂ ਤੁਹਾਡੇ ਵੈਕਸੀਨ ਦਾ ਚਾਰਟ ਫੋਲੋ ਕਰੋ। ਬਸ 1 ਮਿੰਟ ਹੋ ਗਿਆ ਥੋੜ੍ਹਾ, 10 ਕੁ ਮਿੰਟ ਲੱਗਣਗੇ। ਡੋਜ਼ ਇਹਦੀ ਲੱਗੂ ਜੀ 1 ml ਲੱਗਣੀ ਹੈ ਬੱਕਰੀ ਦੇ ਇਹ, ਔਰ ਉਹੀ 3 ਮਹੀਨੇ ਜਾਂ ਇਸ ਤੋਂ ਉੱਪਰ ਦੇ ਬੱਚੇ ਦੇ ਇਹ ਲੱਗਣੀ ਹੈ। ਔਰ ਉਸ ਤੋਂ ਬਾਅਦ ਇਹਦੀ ਵੈਧਤਾ ਹੈਗੀ ਹੈ 1 ਸਾਲ। ਇੱਕ ਵਾਰ ਲਾਤੀ, 1 ਸਾਲ ਲਾਉਣ ਦੀ ਲੋੜ ਨਹੀਂ। ਉਸ ਤੋਂ ਬਾਅਦ ਜਿਹੜੀ ਇਹਦੀ ਲਾਉਣ ਦਾ ਤਰੀਕਾ ਕੀ ਹੈ ਇਹਨੂੰ, ਇਹ ਲੱਗੂਗੀ IM, ਇੰਟਰਾਮਸਕੂਲਰ, ਮਾਸ ਦੇ ਵਿੱਚ ਲੱਗੂਗੀ ਇਹ 1 ml ਇੱਕ ਬੱਕਰੀ ਦੇ, ਉਮਰ 3 ਮਹੀਨੇ ਜਾਂ ਇਸ ਤੋਂ ਉੱਪਰ, ਔਰ 1 ਸਾਲ ਇਹਦੀ ਵੈਲਿਡਿਟੀ ਹੈ। ਹਾਂ, ਅੱਜ ਲਾਤੀ, 1 ਸਾਲ ਬਾਅਦ ਲਾਉਣੀ ਪਊ, ਔਰ IM ਲੱਗੂਗੀ, ਇੰਟਰਾਮਸਕੂਲਰ। ਠੀਕ ਹੈ, ਕਲੀਅਰ ਹੈ ਇਹਦੇ ਬਾਰੇ? ਉਹਦਾ ਆਊਗਾ ਜੀ, ਕੱਢ ਦੱਸਦਾ ਸਾਰਾ ਕੁਝ ਕਲੀਅਰ ਕਰ ਦੂੰ, ਇੱਕ ਪੁਆਇੰਟ ਨਹੀਂ ਰਹਿਣਾ ਤੁਹਾਡਾ। ਭੁੱਖ ਤਾਂ ਨਹੀਂ ਲੱਗੀ ਤੁਹਾਨੂੰ ਕਿਸੇ ਨੂੰ? ਜਿਹੜਾ ਤੁਸੀਂ ਬੱਕਰੀ ਦੇ ਕੋਈ ਵੀ ਡਾਕਟਰ ਆਵੇ, ਚਾਹੇ ਤੁਸੀਂ ਆਪ ਲਾ ਰਹੇ ਹੋ, ਚਾਹੇ ਤੁਸੀਂ ਇੰਟਰਾਮਸਕੂਲਰ ਇੰਜੈਕਸ਼ਨ ਲਾਉਣਾ, ਚਾਹੇ ਤੁਸੀਂ ਇੰਟਰਾ ਸਬ ਕੱਟ ਲਾਉਣਾ, ਚਮੜੀ 'ਚ ਲਾਉਣਾ, ਹਮੇਸ਼ਾ ਟੀਕਾ ਬੱਕਰੀ ਦੇ ਗਰਦਨ ਦੇ ਵਿੱਚ ਹੀ ਲਵਾਓ। ਕਦੇ ਵੀ ਬੱਕਰੀ ਦੇ ਪਿੱਛੇ ਪੱਟ 'ਚ ਟੀਕਾ ਨਹੀਂ ਲਵਾਉਣਾ। ਜੇਕਰ ਕੋਈ ਡਾਕਟਰ ਲਾ ਰਿਹਾ ਤਾਂ ਉਹਨੂੰ ਤੁਰੰਤ ਰੋਕ ਦਿਓ ਉੱਥੇ ਹੀ। ਠੀਕ ਹੈ, ਚਾਹੇ ਉਹ ਕਿੰਨੀ ਮਰਜ਼ੀ ਡਿਗਰੀ ਕੀਤੀ, ਕੁਛ ਵੀ ਕੀਤਾ ਉਹਦਾ, ਕਿਉਂਕਿ ਇਹ ਇੱਕ ਪ੍ਰੈਕਟੀਕਲ ਕੀਤਾ ਹੋਇਆ ਤਜਰਬਾ ਔਰ ਸਾਇੰਟਿਸਟਾਂ ਦੁਆਰਾ ਕੀਤੀ ਹੋਈ ਖੋਜ ਹੈ ਕਿ ਅਗਰ ਬੱਕਰੀ ਦੇ ਪਿੱਛੇ ਪੱਟ 'ਚ ਟੀਕਾ ਲਾਵਾਂਗੇ, ਸਮਝ ਉਹਨੂੰ ਪੈਰਾਲਾਈਸਿਸ ਹੋ ਗਿਆ, ਉਹਦੀ ਉਹ ਲੱਤ ਦੇ ਵਰਕਿੰਗ ਬੰਦ ਕਰਨ ਦੇ ਘੱਟੋ ਘੱਟ 90% ਚਾਂਸ ਹੋ ਜਾਂਦੇ ਆ। ਹਾਂਜੀ, ਦੇਖੋ, ਨੁਕਸਾਨ ਕੋਈ ਨਹੀਂ ਹੈਗਾ ਜੀ ਵੈਕਸੀਨ ਦੁਬਾਰਾ ਕੀਤੀ ਹੋਵੇ ਤਾਂ, ਦੁਬਾਰਾ ਤੁਸੀਂ ਕਰ ਦੋਗੇ ਤਾਂ। ਬਟ ਤੁਸੀਂ ਕੀ, ਅਗਰ ਤੁਸੀਂ ਵਿਸ਼ਵਾਸ ਪਾਤਰ ਫਾਰਮ ਤੋਂ ਲੈ ਰਹੇ ਹੋ ਤਾਂ ਉਹ ਬੰਦਾ ਤੁਹਾਨੂੰ ਵੈਕਸੀਨ ਦਾ ਪ੍ਰੋਪਰ ਰਿਕਾਰਡ ਦੇਊਗਾ। ਹੁਣ ਤੁਹਾਨੂੰ ਪਤਾ ਤੁਸੀਂ ਵੈਕਸੀਨ ਬੱਕਰੀਆਂ ਦੇ ਆਪਦੇ ਫਾਰਮ ਤੇ ਫੋਲੋ ਕਰ ਰਹੇ ਹੋ, ਤੁਹਾਡੇ ਕੋਲ ਬੱਕਰੀਆਂ ਲੈਣ ਆ ਜਾ, ਤੁਸੀਂ ਉਹਨੂੰ ਪ੍ਰੋਪਰ ਡੇਟ ਕੱਢ ਕੇ ਦੇ ਦੋਗੇ ਵੀ ਆਹ ਚੱਕੋ ਜੀ, ਆਹ ਵੈਕਸੀਨ ਆਹ ਡੇਟ ਨੂੰ ਲਾਂਗਾ ਹੋਊਗਾ। ਠੀਕ ਹੈ, ਹੁਣ ਆਪਾਂ ਨੂੰ ਪਤਾ ਕਿ 50 ਬੱਕਰੀਆਂ ਦਾ ਰਿਕਾਰਡ ਰੱਖਣਾ, ਆਪਾਂ ਨੂੰ ਕਿਤੇ ਨਾ ਕਿਤੇ ਲਿਖਣਾ ਹੀ ਪਊਗਾ ਜਾਂ ਮੋਬਾਈਲ 'ਚੋਂ ਕੋਈ ਵੀਡੀਓ ਫੋਟੋ ਬਣਾਉਣੀ ਪਊਗੀ ਕਿਤੇ ਨਾ ਕਿਤੇ। ਐਂ ਤਾਂ ਰਿਕਾਰਡ ਯਾਦ ਰਹਿੰਦਾ ਨਹੀਂ ਆਪਣੇ।
ਹੈਲੋ।
ਬਾਈ ਲਾਓ ਵੈਕਸੀਨ ਲਾਓ, ਆਪਦੇ ਹਿਸਾਬ ਨਾਲ ਤੁਸੀਂ ਲਾ ਸਕਦੇ ਹੋ, ਕੋਈ ਨੁਕਸਾਨ ਨਹੀਂ। ਨਹੀਂ ਨਹੀਂ, ਅਗਰ ਕੋਈ ਬੰਦਾ ਤੁਹਾਨੂੰ ਬਾਕੀ ਯਕੀਨ ਦਵਾ ਰਿਹਾ, ਫਿਰ ਲੱਗੀ ਹੋਈ ਹੈ, ਫਿਰ ਤੁਹਾਨੂੰ ਲਾਉਣ ਦੀ ਲੋੜ ਹੀ ਨਹੀਂ। ਦੱਸਦਾ ਜੀ।
ਤਾਂ ਦੇਖੋ, ਜਿਹੜੀ ਬੱਕਰੀ ਦੀ ਸੂਈ ਹੈ, ਠੀਕ ਹੈ, ਦੋ ਤਰੀਕੇ ਦੇ ਸੂਈਆਂ ਬੱਕਰੀਆਂ ਦੇ ਵਰਤੀਆਂ ਜਾਂਦੀਆਂ ਨੇ। ਇੱਕ ਤਾਂ ਹੁੰਦੀ ਹੈਗੀ 20 ਨੰਬਰ ਗੇਜ, ਇੱਕ ਹੁੰਦੀ ਹੈ 22। ਜਿਹੜੀ 20 ਨੰਬਰ ਹੁੰਦੀ ਹੈਗੀ, ਇਹਦਾ ਇੱਕ ਤਾਂ ਯੈਲੋ ਕਲਰ ਦੇ ਵਿੱਚ ਆਉਂਦੀ ਹੈ, ਯੈਲੋ ਕਲਰ ਦੇ ਵਿੱਚ, ਠੀਕ ਹੈ। ਤੇ ਜਿਹੜੀ 22 ਹੈ, 22 ਹੁੰਦੀ, ਯੈਲੋ ਕਲਰ ਦੇ ਵਿੱਚ 22 ਆਉਂਦੀ, ਜਿਹੜੀ 20 ਆ ਉਹ ਛੋਟੇ ਬੱਚਿਆਂ 'ਚ ਲੱਗਦੀ ਹੈ। 22 ਨੰਬਰ, ਇਹ ਨੰਬਰ ਉਲਟ ਹੁੰਦੇ ਆ ਨਾ, ਜੇ ਨੰਬਰ ਘਟਣਗੇ ਉਹ ਛੋਟੇ ਬੱਚੇ ਦੇ ਲੱਗਣਗੇ। ਨਹੀਂ, ML ਆਪਾਂ ਨੀਡਲ ਦੀ ਗੱਲ ਕੀਤੀ ਹੈ ਜੀ, ਸੂਈ ਦੀ। ML ਦਾ ਸਿਰੰਜ ਦਾ ਕੋਈ ਵੀ ਹੋ ਸਕਦਾ, 10 ml ਦੀ ਲੈ ਲਓ, 5 ਦੀ ਲੈ ਲਓ, 3 ਦੀ ਲੈ ਲਓ, 2 ਦੀ ਲੈ ਲਓ। ਹਾਂਜੀ, ਯੈਲੋ ਕਲਰ ਦੇ ਵਿੱਚ ਹੋਊਗੀ ਇੱਕ ਸੂਈ, ਇੱਕ ਹੋਊਗੀ ਕੋਕਾ ਕੋਲਾ ਕਲਰ ਦੇ ਵਿੱਚ। ਯੈਲੋ ਕਲਰ ਵਾਲੀ ਸੂਈ ਜਿਹੜੀ ਹੋਊਗੀ 22 ਨੰਬਰ ਜੀ, ਉਹ ਵੱਡੀ ਬੱਕਰੀ ਦੇ ਲੱਗੂ। ਠੀਕ ਹੈ, ਨੰਬਰ ਉਲਟ ਹੁੰਦੇ ਆ ਨਾ ਇਹ। ਕਰਦੇ ਆ ਜੀ। FMD, ਇਹਦੇ ਬਾਰੇ ਸਾਰੇ ਜਾਣੂ ਨੇ, ਖੁਰਪਕਾ ਮੂੰਹ ਪਕਾ ਰੋਗ। ਇਹ ਮੱਝਾਂ ਗਾਵਾਂ ਜਿਵੇਂ ਖਤਰਨਾਕ ਹੈ, ਉਵੇਂ ਕਰ ਬੱਕਰੀਆਂ 'ਚ ਵੀ ਹੈ। ਔਰ ਜੋ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜੋ ਪਿੱਛੇ ਲੰਪੀ ਸਕਿਨ ਬਿਮਾਰੀ ਆਈ ਸੀ ਨਾ ਗਾਵਾਂ ਦੇ ਵਿੱਚ, ਉਦੋਂ ਜਿਹੜੀ ਇਸਤੇਮਾਲ ਕੀਤੀ ਗਈ ਸੀ ਉਹ ਗੋਟ ਪੌਕਸ ਵੈਕਸੀਨ ਇਸਤੇਮਾਲ ਕੀਤੀ ਗਈ ਸੀ ਬੱਕਰੀਆਂ ਵਾਲੀ ਗਾਵਾਂ ਦੇ ਵਿੱਚ। ਤਾਂ ਉਹ ਦੇਖੋ, ਲੋਕਾਂ ਨੇ ਦੁਕਾਨ ਤੋਂ ਚੂਨਾ ਖਤਮ ਕਰਤਾ ਸੀਗਾ, ਕਲੀਆਂ ਕਿੰਨੀਆਂ ਸਿੱਟੀਆਂ ਲੋਕਾਂ ਨੇ ਗੇਟਾਂ ਦੇ ਵਿੱਚ, ਬਾਰਾਂ ਦੇ ਵਿੱਚ ਕਿ ਵਾਇਰਸ ਨਾ ਆ ਜੇ, ਕਿਉਂਕਿ ਚੂਨਾ ਬਹੁਤ ਵੱਡਾ ਐਂਟੀਬਾਇਓਟਿਕ ਹੈ। ਔਰ FMD ਦਾ ਕੀ ਹੈ? ਇਹ ਖੁਰਪਕਾ ਮੂੰਹ ਪਕਾ ਰੋਗ ਹੈਗਾ, ਜਿਹੜੀ ਕੀ ਆ ਮੰਨ ਕੇ ਚੱਲੋ ਕਿ ਆਪਾਂ ਕਹਿ ਸਕਦੇ ਹਾਂ ਕਿ ਜਾਨਵਰ ਦੇ ਮੂੰਹ ਛਾਲੇ ਹੋ ਜਾਂਦੇ ਆ, ਉਹਦੇ ਪੈਰਾਂ 'ਚ ਜ਼ਖਮ ਹੋ ਜਾਂਦੇ ਆ, ਉੱਥੇ ਮੱਖੀ ਬਹਿੰਦੀ ਹੈ, ਕੀੜੇ ਪੈ ਜਾਂਦੇ ਆ, ਜਾਨਵਰ ਲੰਗੜਾਉਣ ਲੱਗ ਜਾਂਦਾ, ਤਾਂ ਇਹਦਾ ਇਲਾਜ ਬਹੁਤ ਉਹ ਹੈ। ਤੇ ਇਹ ਜਾਨਵਰ ਜਦੋਂ ਇੱਕ ਜਾਨਵਰ ਦੂਜੇ ਜੂਠਾ ਖਾਂਦਾ ਗਾ ਜਾਂ ਪਾਣੀ ਪੀ ਲਿਆ ਇੱਕ ਟੱਬ ਦੇ ਵਿੱਚੋਂ, ਤਾਂ ਇਹ FMD ਉਹਨਾਂ ਨੂੰ ਵੀ ਅਸਰ ਕਰ ਸਕਦੀ ਹੈ। ਠੀਕ ਹੈ, ਇਲਾਜ ਇਹਦਾ ਕੀ ਹੈ? ਵੈਕਸੀਨ ਆਉਂਦੀ ਹੈ FMD ਦੀ, ਠੀਕ ਹੈ। ਇੱਕ FMD ਦੀ ਵੈਕਸੀਨ ਮੱਝਾਂ ਗਾਂ ਵਾਸਤੇ ਸਪੈਸ਼ਲ ਆਉਂਦੀ ਹੈ ਔਰ ਬੱਕਰੀਆਂ ਵਾਸਤੇ ਅਲੱਗ ਆਉਂਦੀ ਹੈ। ਤੁਸੀਂ ਖਿਆਲ ਰੱਖਣਾ ਗਾ, ਜਦੋਂ ਵੀ ਸ਼ੀਸ਼ੀ ਤੁਸੀਂ ਵੈਕਸੀਨ ਪਰਚੇਜ਼ ਕਰ ਰਹੇ ਹੋ ਤਾਂ ਉੱਥੇ ਉਹਨੂੰ ਪੜ੍ਹਨਾ ਹੈ ਕਿ ਇਹਦੇ ਉੱਪਰ ਲਿਖਿਆ ਹੋਊਗਾ ਕਿ ਗੋਟ ਦੇ ਤੁਸੀਂ 1 ml ਲਾਉਣੀ ਹੈ। ਬੱਕਰੀ ਦੀ ਡੋਜ਼ ਉਹਤੇ ਲਿਖੀ ਮੈਂਸ਼ਨ ਹੋਊਗੀ। ਅਗਰ ਬੱਕਰੀ ਬਾਰੇ ਉਹਤੇ ਨਹੀਂ ਲਿਖਿਆ ਗਿਆ ਤਾਂ ਸਮਝੋ ਇਹ ਵੈਕਸੀਨ ਮੱਝਾਂ ਗਾਂ ਵਾਸਤੇ ਬਣੀ ਹੋਈ ਹੈ, ਕਿਉਂਕਿ ਉਹਦੇ ਨਾਲ ਕੰਬਾਈਨ ਆਉਂਦੀ ਆ HS ਦੀ ਵੈਕਸੀਨ ਵੀ ਨਾਲ ਦਿੰਦਾ ਗਲ ਘੋਟੂ ਦੀ। FMD ਤੇ HS ਦੀ ਜਿਹੜੀ ਵੈਕਸੀਨ ਹੈ ਕੰਬਾਈਨ, ਉਹ ਗਾਂ ਮੱਝਾਂ ਵਾਸਤੇ ਹੈ। ਜਿਹੜੀ ਪਲੇਨ FMD ਹੈ, ਇਕੱਲੀ FMD ਖੁਰਪਕਾ ਮੂੰਹ ਪਕਾ ਰੋਗ ਦੀ, ਉਹ ਤੁਹਾਡੀ ਬੱਕਰੀਆਂ ਵਾਸਤੇ ਹੈ, ਕਿਉਂਕਿ ਬੱਕਰੀਆਂ ਵਿੱਚ ਗਲ ਘੋਟੂ ਦੀ ਬਿਮਾਰੀ ਨਹੀਂ ਆਉਂਦੀ।
ਡੋਜ਼ ਦੀ ਲਿਖ ਲਓ ਜੀ। ਲਾਉਣ ਦਾ ਤਰੀਕਾ, ਇਹਨੂੰ 1 ml ਲੱਗੂਗੀ ਇਹ। ਲਾਉਣ ਦਾ ਤਰੀਕਾ ਉਹੀ ਹੈ, 3 ਮਹੀਨੇ ਇਸ ਤੋਂ ਉੱਪਰ ਦੇ ਉਹਦੇ ਬੱਚੇ ਦੇ, ਤੇ ਲੱਗੂਗੀ ਇਹ IM ਇੰਟਰਾਮਸਕੂਲਰ। ਹਾਂਜੀ, 1 ml ਲੱਗੂਗੀ, ਇੰਟਰਾਮਸਕੂਲਰ ਲਾਉਣੀ ਹੈ ਔਰ ਵੈਲਿਡਿਟੀ ਦੀ 6 ਮਹੀਨੇ ਹੈ। 6 ਮਹੀਨੇ ਬਾਅਦ ਦੁਬਾਰਾ ਫਿਰ ਰਿਪੀਟ ਕਰਨੀ ਹੈ। ਹਾਂ, ਬਸ ਪਾਉਣੀ ਹੈ ਜੀ। ਨਹੀਂ ਜੀ, ਹੈ ਮਾਸ ਜੀ, ਮਾਸ ਇੰਟਰਾਮਸਕੂਲਰ।
ਨਾੜ ਲੱਭਣ ਦਾ ਤਰੀਕਾ ਦੱਸ ਦਿਓ।
ਪ੍ਰੈਕਟੀਕਲ ਦੱਸਾਂਗੇ ਜੀ ਤੁਹਾਨੂੰ। ਹਾਂ। ਤੇ ਆਪਣਾ ਥੋੜਾ ਇਹਦੇ ਬਾਰੇ, ਵੈਕਸੀਨ ਬਾਰੇ ਸਿੱਖਣ ਵਾਲਾ ਰਹਿ ਗਿਆ। ਜਲਦੀ ਜਲਦੀ, ਟਾਈਮ ਆਪਣੇ ਕੋਲ ਲਿਮਟਿਡ ਹੈ, ਅੱਗੇ ਹੋਰ ਵੀ ਬਹੁਤ ਕੁਝ ਸਮਝਾਉਣ ਵਾਲਾ ਪਿਆ ਤੁਹਾਨੂੰ। ਤੇ ਬਸ ਜਲਦੀ ਜਲਦੀ ਖਾਣਾ ਖਾਇਓ ਤੇ ਆ ਜਿਓ, ਠੀਕ ਹੈ? ਤੇ ਬਾਕੀ ਗੱਲ ਆਪਾਂ ਬਾਅਦ ਚ ਕਰਦੇ ਹਾਂ, ਠੀਕ ਹੈ ਜੀ। ਹਾਂ, ਬਾਕੀ ਵੈਕਸੀਨ ਮੈਂ ਤੁਹਾਨੂੰ ਕੁਝ ਦਾ ਆਪਣੇ ਸਾਰੇ ਪਾਰਟ ਹੋ ਗਏ, ਲੇਕਿਨ ਇਹਨੂੰ ਕਰਨ ਵੇਲੇ ਆਪਾਂ ਸਾਵਧਾਨੀ ਕੀ ਕੀ ਵਰਤਣੀ ਹੈ, ਇਹ ਜ਼ਰੂਰੀ ਕੰਮ ਹੈ, ਕਿਉਂਕਿ ਲਾ ਹਰੇਕ, ਲੇਕਿਨ ਲਾਉਣ ਵੇਲੇ ਕਈ ਵਾਰੀ ਵੈਕਸੀਨ ਨੂੰ ਆਪਾਂ ਬਹੁਤ ਸਾਰੀਆਂ ਅਣਗਹਿਲੀਆਂ ਕਰ ਦਿੰਦੇ ਆ ਕਿ ਜਿਨ੍ਹਾਂ ਦਾ ਕਿ ਵੈਕਸੀਨ ਲਾਉਣ ਦਾ ਬਾਵਜੂਦ ਵੀ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ, ਕਿਉਂਕਿ ਵੈਕਸੀਨ ਇੱਕ ਇਹੋ ਜਿਹਾ ਪਾਰਟ ਹੈ ਕਿ ਇਹਨੂੰ ਲਾਉਣ ਵੇਲੇ ਆਪਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈਗਾ। ਤਾਂ ਉਹ ਗੱਲਾਂ ਕਿਹੜੀਆਂ ਕਿਹੜੀਆਂ ਨੇ? ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕੋਲਡ ਚੇਨ। ਇੱਕ ਜਿਹੜੀ ਤੁਹਾਡੀ ਵੈਕਸੀਨ ਹੈ ਨਾ, ਕਿਉਂਕਿ ਵੈਕਸੀਨ ਦੇ ਵਿੱਚ ਕੀ ਹੁੰਦਾ ਨਾ ਵੀ ਜਿਹੜੀ ਆਪਣੀ ਬਿਮਾਰੀ ਬੱਕਰੀ ਨੂੰ ਆਉਣੀ ਆ, ਤਾਂ ਉਹਦੇ ਰਿਲੇਟਡ ਉਹੀ ਬਿਮਾਰੀ ਦੇ ਐਂਟੀਬਾਡੀਜ਼ ਬਣਾ ਕੇ ਆਪਾਂ ਜਾਨਵਰ ਦੇ ਸਰੀਰ ਛੱਡ ਰਹੇ ਹੁੰਦੇ ਆ, ਉਹ ਬਿਮਾਰੀ ਦਾ ਕਹਿੰਦੇ ਡੁਪਲੀਕੇਟ, ਤਾਂ ਕਿ ਜਦੋਂ ਬਿਮਾਰੀ ਆਉਂਦੀ ਆ, ਆਪਣਾ ਸਰੀਰ ਉਹਨੂੰ ਲੜਨ ਦੇ, ਜਿਹੜਾ ਬੱਕਰੀ ਦਾ ਸਰੀਰ ਹੈ ਉਹਨੂੰ ਸਮਰੱਥ ਹੋ ਜੇ। ਤਾਂ ਜਿਹੜੇ ਕੀ ਆ ਉਹ 'ਚ ਐਂਟੀਬਾਡੀਜ਼ ਕੋਈ ਬੈਕਟੀਰੀਆ ਜਿਹੜੇ ਪਾਏ ਜਾਂਦੇ ਆ, ਤਾਂ ਉਹਨਾਂ ਨੂੰ ਕੀ ਹੈ ਇੱਕ ਨਿਸ਼ਚਿਤ ਟੈਂਪਰੇਚਰ ਦੇ ਉੱਪਰ ਆਪਾਂ ਨੂੰ ਸਟੋਰ ਕਰਕੇ ਰੱਖਣਾ ਹੁੰਦਾ, ਫਰੀਜ਼ ਕਰਕੇ ਰੱਖਣਾ ਹੁੰਦਾ ਕਿ ਉਹ ਉਹਦੇ ਵਿੱਚ ਜਿਉਂਦੇ ਰਹਿਣ ਬੱਕਰੀ ਦੇ ਸਰੀਰ ਦੇ ਵਿੱਚ ਜਾਣ ਤੱਕ। ਤਾਂ ਲਾਈਕ ਉਹਨੂੰ ਆਪਾਂ ਕਹਿ ਦਿੰਦੇ ਆ ਕੋਲਡ ਚੇਨ। ਕੋਲਡ ਚੇਨ ਕੀ ਹੁੰਦੀ ਹੈਗੀ ਕਿ ਕੋਲਡ ਚੇਨ ਜਿੱਥੋਂ ਵੈਕਸੀਨ ਤੁਹਾਡੀ ਤਿਆਰ ਹੋ ਗਈ, ਕੰਪਨੀ ਚੋਂ ਤਿਆਰ ਹੋਣ ਤੋਂ ਤੁਹਾਡੇ ਜਾਨਵਰ ਦੇ ਲੱਗਣ ਦੇ ਤੱਕ ਜਿਹੜਾ ਉਹਦਾ ਟੈਂਪਰੇਚਰ ਆ, ਉਹ 2 ਡਿਗਰੀ ਸੈਲਸੀਅਸ ਤੋਂ ਲੈ ਕੇ 8 ਡਿਗਰੀ ਸੈਂਟੀਗ੍ਰੇਡ ਤੱਕ ਮੇਨਟੇਨ ਹੋਣਾ ਜ਼ਰੂਰੀ ਹੈ। ਇਹਨੂੰ ਆਪਾਂ ਕੋਲਡ ਚੇਨ ਬੋਲਦੇ ਹਾਂ। ਹੁਣ ਜੇ ਇਹ ਆਪਾਂ ਮੇਨਟੇਨ ਨਹੀਂ ਕਰ ਸਕਦੇ ਤਾਂ ਸਮਝੋ ਵੈਕਸੀਨ ਆਪਣੇ ਲਈ ਪਾਣੀ ਹੈ। ਉਹ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਬੱਕਰੀ ਦੇ ਲੱਗ ਜਾਊਗੀ, ਲੇਕਿਨ ਐਕਚੁਅਲ ਉਹਦੇ ਬਾਡੀ ਵਿੱਚ ਜਾ ਕੇ ਉਸਨੇ ਕੋਈ ਵਰਕ ਨਹੀਂ ਕਰਨਾ, ਉਹ ਵੇਸਟ ਹੈ। ਫਿਰ ਕਈ ਵਾਰੀ ਫਾਰਮਰ ਦਾ ਕੀ ਆਉਂਦਾ ਗਾ ਰਿਸਪੌਂਸ ਕਿ ਹਾਂਜੀ, ਵੈਕਸੀਨ ਲਾਈ ਸੀ, ਲਾਉਣ ਦੇ ਬਾਅਦ ਹੀ ਬਿਮਾਰੀ ਆ ਗਈ।
ਹੁਣ ਇਹ ਚੀਜ਼ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਹਾਂ, ਇਹਨੂੰ ਆਪਾਂ ਕਿਵੇਂ ਮੈਨੇਜ ਕਰ ਸਕਦੇ ਹਾਂ, ਕੀ ਆਪਾਂ ਨੂੰ ਧਿਆਨ ਰੱਖਣਾ ਪੈਣਾ। ਕੋਲਡ ਚੇਨ ਇੱਕ ਸਭ ਤੋਂ ਮੇਨ ਮੁੱਢ ਤੁਹਾਡੀ ਵੈਕਸੀਨ ਦਾ। ਅਗਰ ਇਹ ਮੇਨਟੇਨ ਹੋਈ ਤੁਹਾਨੂੰ ਮਿਲ ਗਈ, ਸਮਝੋ ਤੁਹਾਡੀ ਵੈਕਸੀਨ ਨੇ ਪ੍ਰੋਪਰ ਤੁਹਾਡੀ ਬੱਕਰੀ ਦੇ ਕੰਮ ਕੀਤਾ। ਤਾਂ ਇਹਦੇ ਵਿੱਚ ਕੀ ਹੁੰਦਾ, ਹੁਣ ਜੇ ਆਪਾਂ ਕਈ ਵਾਰੀ ਆਪਾਂ ਕਹਿੰਦੇ ਹਾਂ ਵੀ ਸਰਕਾਰੀ ਵੈਕਸੀਨ ਵੀ ਆਉਂਦੀ ਆ, ਸਾਰਾ ਕੁਝ ਹੁੰਦਾ ਗਾ, ਤਾਂ ਕਈ ਵਾਰ ਕੀ ਆ, ਕੋਲਡ ਜਿਹੜੇ ਆਪਣੇ ਬਾਕਸ ਹੁੰਦੇ ਹੈਗੇ ਉਹ ਕਿਸੇ ਕੋਲੇ ਨਹੀਂ ਹੁੰਦੇ, ਤਾਂ ਕੇਰਾਂ ਇਹਦਾ ਟੈਂਪਰੇਚਰ ਟੁੱਟ ਗਿਆ, ਸਮਝੋ ਵੈਕਸੀਨ ਤੁਹਾਡੀ ਖਤਮ। ਤਾਂ ਉਹਦੇ ਵਾਸਤੇ ਕੀ ਆਪਾਂ ਨੂੰ ਅਸੀਂ ਰਿਕਮੈਂਡ ਕਰਦੇ ਹਾਂ ਕਿ ਤੁਸੀਂ ਇੱਕ ਵਿਸ਼ਵਾਸ ਪਾਤਰ, ਇੱਕ ਵਧੀਆ ਮੈਡੀਕਲ ਸਟੋਰ ਜਿਹੜਾ ਕਿ ਜ਼ਿਆਦਾ ਹੋਲਸੇਲ ਦੇ ਵਿੱਚ ਕੰਮ ਕਰਦਾ ਹੋਵੇ, ਤੁਸੀਂ ਉਸ ਤੋਂ ਹੀ ਵੈਕਸੀਨ ਲਓ, ਕਿਉਂਕਿ ਹਮੇਸ਼ਾ ਮੈਡੀਕਲ ਦੇ ਇੱਕ ਵੈਕਸੀਨ ਪਹੁੰਚਾਉਣੀ ਉਹ ਇੱਕ ਜਿਹੜੀ ਕੰਪਨੀ ਹੁੰਦੀ ਆ ਉਸੇ ਦੀ ਰਿਸਪੌਂਸਿਬਿਲਟੀ ਬਣਦੀ ਆ ਕਿ ਉਹ ਵੈਕਸੀਨ ਨੂੰ ਕੋਲਡ ਚੇਨ ਕੇ ਵੈਕਸੀਨ ਨਿਕਲਦੀ ਤਾਂ ਉਹਦੇ 'ਚ ਜਿਹੜੀ ਥਰਮਾਕੋਲ ਦੇ ਵਿੱਚ ਵੈਕਸੀਨ ਰੱਖੀ ਹੁੰਦੀ ਹੈ, ਤਾਂ ਉਹਦੇ ਵਿੱਚ ਇੱਕ ਟੈਂਪਰੇਚਰ ਮੀਟਰ ਵੀ, ਥਰਮਾਮੀਟਰ ਸੈੱਟ ਕੀਤਾ ਹੁੰਦਾ। ਤਾਂ ਜਦੋਂ ਉਹ ਵੈਕਸੀਨ ਉੱਥੇ ਖੋਲ੍ਹੀ ਜਾਂਦੀ ਹੈ, ਓਪਨ ਕੀਤੀ ਜਾਂਦੀ, ਤਾਂ ਉਹ ਅਗਰ ਟੈਂਪਰੇਚਰ 2 ਤੋਂ ਲੈ ਕੇ 8 ਡਿਗਰੀ ਦੇ ਵਿੱਚ ਵੈਰੀ ਕਰ ਰਿਹਾ, ਤਾਂ ਉਹ ਮੈਡੀਕਲ ਸਟੋਰ ਵਾਲਾ ਵੈਕਸੀਨ ਕੋਈ ਕਰਨ ਵੀ ਯਾਰ ਆਪਾਂ ਰੱਖ ਲੈਣੇ, ਕੋਈ ਵਾਲੇ ਫਾਰਮ ਦੇ ਦਿੰਦੇ, ਲੇਕਿਨ ਇਹਦੇ ਵਿੱਚ ਕੀ ਆ, ਫਾਰਮਰ ਦਾ ਨੁਕਸਾਨ ਹੋ ਜਾਂਦਾ। ਤਾਂ ਇਸ ਕਰਕੇ ਕੰਪਨੀ ਸ਼ੋਰਟੀ ਦਿੰਦੀ ਹੈ ਕਿ ਮੈਡੀਕਲ ਸਟੋਰ ਤੇ ਵੈਕਸੀਨ ਪਹੁੰਚਾਉਣਾ ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਹੈ। ਤਾਂ ਸਭ ਤੋਂ ਪਹਿਲੀ ਗੱਲ ਕਿ ਤੁਹਾਨੂੰ ਮੈਡੀਕਲ ਸਟੋਰ ਲੱਭਣਾ ਪੈਣਾ ਆਪਦੇ ਆਸ-ਪਾਸ। ਕੋਈ ਨਹੀਂ ਮੰਗਵਾਇਆ, ਦੱਸੋ ਵੀ ਸਾਡਾ ਫਾਰਮ ਹੈ ਜੀ, ਇਸ ਤਰੀਕੇ ਨਾਲ ਆਸ-ਪਾਸ ਹੋਰ ਵੀ ਫਾਰਮ ਖੁੱਲ੍ਹ ਰਿਹਾ, ਜਿਹਦੇ ਨਾਲ ਕਿ ਤੁਹਾਨੂੰ ਵੈਕਸੀਨ ਇੱਥੋਂ ਤੁਹਾਡੀ ਵਧੀਆ ਸੇਲ ਹੋਊਗੀ, ਤਾਂ ਅਸੀਂ ਅੱਗੇ ਵੀ ਰਿਕਮੈਂਡ ਕਰਾਂਗੇ। ਤਾਂ ਉਹ ਮੈਡੀਕਲ ਸਟੋਰ ਵਾਲੇ ਵੈਕਸੀਨ ਨੂੰ ਅੱਗੇ ਮੰਗਵਾ ਦਿੰਦੇ, ਕਿਉਂਕਿ ਉਹਨਾਂ ਦੇ ਸਾਰੇ ਲਿੰਕ ਹੁੰਦੇ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਗਾ, ਵੈਕਸੀਨ ਉਹਨਾਂ ਦੇ ਫਰਿੱਜ ਦੇ ਵਿੱਚ ਰੱਖੀ ਪਈ ਆ, ਤੁਸੀਂ ਉੱਥੋਂ ਵੈਕਸੀਨ ਲੈ ਕੇ ਆਉਣੀ ਹੈ ਜਦੋਂ, ਤਾਂ ਤੁਸੀਂ ਨਾਲ ਆਪਦੀ ਕੋਈ ਵੀ ਥਰਮੋਸ ਵਗੈਰਾ ਤੁਸੀਂ ਲੈ ਜਾਓ, ਉਹਦੇ ਵਿੱਚ ਆਪਦੀ ਬਰਫ਼ ਪਾ ਕੇ ਲੈ ਕੇ ਜਾਓ ਔਰ ਉਸ ਨੂੰ ਬਰਫ਼ ਦੇ ਵਿੱਚ ਹੀ ਵੈਕਸੀਨ ਤੁਸੀਂ ਰੱਖ ਕੇ ਲਿਆ ਕੇ ਆਪਦਾ ਜਿਹੜਾ ਫਰਿੱਜ ਹੁੰਦਾ ਨੀਚੇ ਵਾਲਾ, ਫਰੀਜ਼ਰ ਨਹੀਂ ਫਰਿੱਜ, ਜਿਹਦੇ 'ਚ ਆਪਾਂ ਬਰਫ਼ ਜਮਾਉਂਦੇ ਉਹਦੇ ਵਿੱਚ ਨਹੀਂ, ਥੱਲੇ ਜਿਹਦੇ ਆਪਾਂ ਪਾਣੀ ਵਗੈਰਾ ਦੁੱਧ ਵਗੈਰਾ ਰੱਖਦੇ ਹਾਂ, ਉੱਥੇ ਲਿਆ ਕੇ ਵੈਕਸੀਨ ਤੁਸੀਂ ਸਟੋਰ ਕਰ ਦਿਓ। ਔਰ ਕੋਸ਼ਿਸ਼ ਕਰੋ ਤੁਸੀਂ ਕਿ ਫਿਰ ਵੈਕਸੀਨ ਲੈ ਕੇ ਆਉਣੀ ਹੈ, ਲਾਉਣ ਤੋਂ ਤੁਸੀਂ 2-3 ਦਿਨ ਪਹਿਲੇ ਲੈ ਕੇ ਆਓ ਜਾਂ ਤੁਰੰਤ ਹੀ ਲੈ ਕੇ ਆਓ ਜਦੋਂ ਤੁਸੀਂ ਲਾਉਣੀ ਹੈ, ਕਿਉਂਕਿ ਇਹ ਨਾ ਹੋਵੇ ਤੁਸੀਂ ਅੱਜ ਵੈਕਸੀਨ ਲਾਓਗੇ ਮਹੀਨੇ ਬਾਅਦ, ਕਿਉਂਕਿ ਲਾਈਟ ਵਗੈਰਾ ਆਪਣੇ ਪਿੰਡਾਂ 'ਚ ਚਲੀ ਜਾਂਦੀ ਤਾਂ ਵੀ ਆਪਾਂ ਨੂੰ ਸਮੱਸਿਆ ਆਉਂਦੀ ਹੈ। ਠੀਕ ਹੈ, ਤਾਂ ਇਸ ਤਰੀਕੇ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਆ। ਫਿਰ ਜਦੋਂ ਤੁਸੀਂ ਵੈਕਸੀਨ ਲਾਉਣੇ ਹੋ, ਕਈ ਵਾਰੀ ਫਾਰਮਰ ਕੀ ਕਰਦੇ ਹੈਗੇ ਕਿ ਜਿਹੜੀ ਵੈਕਸੀਨ ਹੁੰਦੀ ਹੈ ਤੁਹਾਡੀ, ਤੁਸੀਂ ਉਹਨੂੰ ਫਰਿੱਜ ਦੇ ਵਿੱਚੋਂ ਕੱਢ ਕੇ ਲੈ ਗਏ, ਹੱਥ ਦੇ ਵਿੱਚ ਫੜੀ, ਉਹ 'ਚੋਂ ਵੈਕਸੀਨ ਤੇ ਲਾਈ ਜਾਂਦੇ ਹੋ ਤੁਸੀਂ, 5 ਦੇ ਲਾਈ, ਸਹੀ ਲੱਗ ਗਈ, ਠੰਡੀ ਸੀਗੀ, ਉਦੋਂ ਨੂੰ ਉਹ ਗਰਮ ਹੋ ਗਈ, ਉਹਦੀ ਚੇਨ ਟੁੱਟ ਗਈ, ਤਾਂ ਉਹਦਾ ਵੀ ਕੋਈ ਫਾਇਦਾ ਨਹੀਂ। ਤੁਸੀਂ ਹਮੇਸ਼ਾ ਤੁਸੀਂ ਬਰਤਨ ਦੇ ਵਿੱਚ ਠੰਡਾ ਪਾਣੀ ਜਾਂ ਬਰਫ਼ ਵਗੈਰਾ ਰੱਖ ਕੇ ਵੈਕਸੀਨ ਨੂੰ ਉਦੋਂ ਤੱਕ ਠੰਡੀ ਰੱਖੋ ਜਦੋਂ ਤੱਕ ਉਹ ਸਰੀਰ ਦੇ ਵਿੱਚ ਨਹੀਂ ਜਾਂਦੀ। ਠੀਕ ਹੈ, ਉਹ ਜੋ ਨੀਡਲ ਦੇ ਵਿੱਚ, ਸੌਰੀ, ਸਰਿੰਜ ਦੇ ਵਿੱਚ ਵੈਕਸੀਨ ਪਾਈ ਤੇ ਉਹਨੂੰ ਪਾਣੀ ਦੇ ਵਿੱਚ ਫਿਰ ਡਿਪ ਕਰਤਾ ਤਾਂ ਕਿ ਉਹ ਠੰਡੀ ਰਹੇ, ਉਹਦਾ ਟੈਂਪਰੇਚਰ ਮੇਨਟੇਨ ਰਹੇ। ਇਹ ਚੀਜ਼ ਦੀ ਗੌਰ ਰੱਖਣੀ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਇਹ ਚੀਜ਼ ਫੋਲੋ ਨਹੀਂ ਕਰੋਗੇ ਤਾਂ ਤੁਹਾਨੂੰ ਇਹ ਚੀਜ਼ ਦਾ ਹੋ ਸਕਦਾ ਵੈਕਸੀਨ ਤੁਹਾਡੀ ਬੱਕਰੀ ਦੇ ਉੱਪਰ ਕੰਮ ਨਾ ਕਰੇ। ਤਾਂ ਇਹਦਾ ਪਹਿਲਾ ਪਾਰਟ ਸੀਗਾ ਇਹ ਆਪਣਾ, ਕੋਲਡ ਚੇਨ ਮੇਨਟੇਨ ਹੋਣੀ ਲਾਜ਼ਮੀ ਹੈ। ਠੀਕ ਹੈ ਜੀ, ਗੱਲ ਕਲੀਅਰ ਹੈ?